ਹਾਂਜੀ ਮਿੱਤਰੋ, ਕਹਿੰਦੇ ਹੁੰਦੇ ਆ ਨਾ ਵੀ ਫੁੱਦੂਆਂ ਦੇ ਘਰ ਫੁੱਦੂ ਆਏ ਤੇ ਫੁੱਦੂ ਨੂੰ ਵੇਖ ਕੇ ਦੂਜਾ ਫੁੱਦੂ ਕਦੇ ਫੁੱਲਿਆ ਨਾ ਸਮਾਏ। ਉਹ ਕਹਾਵਤ ਜਿਹੜੀ ਉਹ ਗੱਲ ਸੱਚ ਕੀਤੀ ਆ ਕੈਨੇਡਾ ਦੇ ਵਿੱਚ ਰਹਿੰਦੇ ਇੰਟਰਨੈਸ਼ਨਲ ਫੁੱਦੂ ਇੰਦੀ ਜਸਵਾਲ ਨੇ। ਪਿਛਲੇ ਦਿਨੀਂ ਨਗਰ ਕੀਰਤਨ ਦੇ ਉੱਪਰ ਇਹ ਟਿਕਟੌਕ ਦੇ ਉੱਪਰ ਲਾਈਵ ਸੀ ਤੇ ਇਹਨੂੰ SFJ ਵਾਲੇ ਜਿਹੜੇ ਖਾਲਿਸਤਾਨੀ ਆ, ਉਹਨਾਂ ਨੇ ਇਹਨੂੰ ਇਨਵਾਈਟ ਕੀਤਾ ਸੀ, ਸੱਦਿਆ ਸੀ, ਕਿਉਂਕਿ ਪੈਸੇ ਬਿਨਾਂ ਤਾਂ ਇਹ ਕਦਮ ਨਹੀਂ ਪੱਟਦਾ। ਉੱਥੇ ਉਹ ਆਪਦੇ ਝੰਡੇ ਚੱਕ ਕੇ, ਫਲੈਗ ਚੱਕ ਕੇ ਜਿਹੜੇ ਜਾਅਲੀ ਖਾਲਿਸਤਾਨੀ, ਨਕਲੀ ਖਾਲਿਸਤਾਨੀ ਉਹ ਤੁਰੇ ਫਿਰਦੇ ਸੀ। ਤਾਂ ਉੱਥੇ ਟਿਕਟੌਕ ਲਾਈਵ ਦੇ ਦੌਰਾਨ ਇਹਨੂੰ ਕਿਸੇ ਨੇ ਕੋਈ ਕਮੈਂਟ ਕੀਤਾ ਤਾਂ ਇਹ ਅੱਗੋਂ ਗੋਰਿਆਂ ਨੂੰ, ਕੈਨੇਡੀਅਨ ਜਿਹੜੇ ਗੋਰੇ ਸੀ, ਉਹਨਾਂ ਨੂੰ ਭੌਂਕਣ ਲੱਗ ਗਿਆ ਵੀ ਤੁਸੀਂ ਆਪਦੀ ਕੰਟਰੀ 'ਚ ਵਾਪਸ ਜਾਓ, ਯੂਰਪ ਵਾਪਸ ਚਲੇ ਜਾਓ, ਤੁਸੀਂ ਇਸ ਕੰਟਰੀ ਤੇ ਕਬਜ਼ਾ ਕੀਤਾ ਆ, Canada is our country, ਇਹ ਇਦਾਂ ਭੌਂਕਣ ਲੱਗ ਗਿਆ ਉੱਥੇ। ਤਾਂ ਉਦੋਂ ਬਾਅਦ ਜਿਹੜਾ ਗੋਰਿਆਂ ਨੇ ਉਹ ਜਲੂਸ ਕੱਢਿਆ, ਇੰਗਲਿਸ਼ ਮੀਡੀਆ ਨੇ, ਉਦੋਂ ਬਾਅਦ ਗੋਦੀ ਮੀਡੀਆ ਨੇ, ਤੇ ਟਵਿੱਟਰ ਅੱਜ ਤੱਕ ਸੰਗਤ ਜੀ ਭਰਿਆ ਹੋਇਆ। ਪਹਿਲਾਂ ਤੁਸੀਂ ਇਹਦੀ ਆ 2 ਮਿੰਟ ਦੀ ਜਿਹੜੀ ਆ, ਸੌਰੀ, ਇਹਦੀ ਆਪਦੀ ਵੀਡੀਓ ਦੇਖੋ ਅੱਧੇ ਕੁ ਮਿੰਟ ਦੀ, ਉਸ ਤੋਂ ਬਾਅਦ ਮੈਂ 2 ਮਿੰਟ ਦੀ ਉਹ ਵੀਡੀਓ ਵੀ ਨਾਲ ਲਾਉਂਗਾ, ਸਕਰੀਨ ਰਿਕਾਰਡਿੰਗ ਆ, ਜਿਹਦੇ ਵਿੱਚ ਕਿ ਸਾਰੇ ਮੀਡੀਆ ਨੇ ਇਹ ਮੁੱਦਾ ਜਿਹੜਾ ਸਿਰ ਦੇ ਉੱਪਰ ਚੱਕਿਆ ਹੋਇਆ ਆ।
This is our country. Sorry. We are owner of this country. We are Khalistan. This is our country. You are from Europe. We are owner of this country. Go back to Europe. Go back to England. Deport all England people. You go back to Europe. You are not Canadian. We are Canadian. This is our country. You are invaders. We are native Indian. You go back. Go back. You white people, go back to your Europe. Go back to your England. We are owner of this country, you white people. This is our country.
ਹੁਣ ਆਹ ਤੁਸੀਂ ਦੋਨੇ ਵੀਡੀਓ ਦੇਖੀਆਂ ਆ, ਜਿਹਦੇ ਵਿੱਚ ਪਹਿਲਾਂ ਇਹ ਭੌਂਕ ਰਿਹਾ ਆ, ਉਸ ਤੋਂ ਬਾਅਦ ਪੂਰੇ ਮੀਡੀਆ ਨੇ ਕਿਵੇਂ ਉਸ ਮਸਲੇ ਨੂੰ ਤੂਲ ਦਿੱਤਾ ਹੋਇਆ ਆ। ਉਹ ਉੱਥੇ ਇੰਦੀ ਜਸਵਾਲ ਨਹੀਂ ਲਿਖ ਰਹੇ, ਉਹ ਖਾਲਿਸਤਾਨੀ ਲਿਖ ਰਹੇ ਆ। ਤੇ ਇਹਦੇ ਨਾਲ ਪੂਰੀ ਸਿੱਖ ਕਮਿਊਨਿਟੀ ਦਾ ਸਿਰ ਆ ਜਿਹੜਾ ਇਹਨਾਂ ਨੇ ਨੀਵਾਂ ਕੀਤਾ ਆ, ਜਿਹੜਾ ਇੱਥੇ ਦਿਨ ਬ ਦਿਨ ਗੰਦ ਪਾਇਆ ਹੋਇਆ ਆ। ਉਦੋਂ ਬਾਅਦ ਦੇ ਵਿੱਚ ਜਿਹੜਾ ਆ ਨਿਊਜ਼ੀਲੈਂਡ ਦੇ ਵਿੱਚ ਰੈਫਰੈਂਡਮ ਸੀਗਾ ਇਹਨਾਂ ਦਾ, ਤੇ ਰੈਫਰੈਂਡਮ ਦੇ ਦੌਰਾਨ ਇੱਕ ਆਰਮੀ ਦੇ ਵਿੱਚ ਕੰਮ ਕਰਦਾ ਸੀ ਪਹਿਲਾਂ ਕੋਈ ਗੋਰਾ, ਉਹ ਸ਼ਰੇਆਮ ਉੱਥੇ ਜਿਹੜਾ ਆ ਸਪੀਕਰ ਲੈ ਕੇ ਜਾ ਕੇ ਉਹਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਭਾਈ ਆਪਦੀ ਕੰਟਰੀ 'ਚ ਬੈਕ ਜਾਓ, ਤੇ ਮੂਹਰੋਂ ਦੰਦੀਆਂ ਕੱਢੀ ਜਾਂਦੇ। ਉਹਦੀ ਵੀ ਆਹ ਵੀਡੀਓ ਦੇਖ ਲਓ ਵਿੱਚ ਪਹਿਲਾਂ।
Why would you think you can come out into this country where soldiers left this country and are buried on foreign soil? New Zealand and Australia, the Anzacs, are buried on foreign soil. They went and bled and died for this country. And you think you can come over here and fly that disgusting yellow flag in another country? How dare you? Who do you think you are? Go back and do this in your own country. Yeah, you're trespassing. You're trespassing. That flag is not welcome in this country. Your flag ain't welcome in this country. We only fly the red, white and blue, baby. The New Zealand flag. The New Zealand flag. The New Zealand flag. Go back to your own country. Don't bring your false agenda into my country. This is my country. New Zealand, Aotearoa belongs to Jesus. We only fly the red, white and blue in this country, not that yellow Pakistan flag.
ਆਹ ਦੇਖ ਲਓ, ਇਸ ਵੀਡੀਓ ਦੇ ਵਿੱਚ ਉਹ ਸ਼ਰੇਆਮ ਇਹਨਾਂ ਦੀ ਇੰਨੀ ਭੀੜ ਦੇ ਵਿੱਚ ਇਕੱਲਾ ਬੰਦਾ, ਜਿੰਨੇ ਵੀ ਜਾਅਲੀ ਨਕਲੀ ਖਾਲਿਸਤਾਨੀ ਬਣੇ ਫਿਰਦੇ ਆ, ਜਿਨ੍ਹਾਂ ਨੇ ਇੰਨੀ ਪਬਲਿਕ ਨੂੰ ਮੂਰਖ ਬਣਾਇਆ ਹੋਇਆ, ਜਿਹੜੀ ਇੱਥੇ ਆ VOTING ਇੱਕ ਸਰਵੇ ਕਰਾ ਰਹੇ ਰੈਫਰੈਂਡਮ ਦੇ ਨਾਂ ਤੇ, ਉੱਥੇ ਉਹ ਇਕੱਲਾ ਬੰਦਾ ਕਹਿ ਰਿਹਾ ਵੀ ਭਾਈ ਆਪਦੀ ਕੰਟਰੀ 'ਚ ਵਾਪਸ ਜਾਓ। ਜੇ ਹੁਣ ਇੰਨੀ ਗੱਲ ਵੀ ਆਪਣਾ ਬੰਦਾ ਕਹਿੰਦਾ ਆ ਤੇ ਉਹਦੇ ਗਲ ਪੈਂਦੇ, ਉਹਦੀ ਮਾਂ ਭੈਣ ਕਰਤੇ, ਫੋਟੋਆਂ ਐਡਿਟ ਕਰਦੇ ਆ ਜਿੰਨੇ ਵੀ ਨਕਲੀ ਖਾਲਿਸਤਾਨੀ। ਕੀ ਇੰਨੀ ਭੀੜ ਦੇ ਵਿੱਚ ਕਿਸੇ ਇੱਕ ਦੇ ਵਿੱਚ ਵੀ ਜੁਰਤ ਨਹੀਂ ਸੀਗੀ ਵੀ ਉਸ ਪਿਓ ਨੂੰ ਦਿੰਦੇ ਜਵਾਬ ਜਿਹੜਾ ਹੁਣ ਸਪੀਕਰ ਚੱਕ ਕੇ ਉੱਥੇ ਬੋਲ ਰਿਹਾ ਸੀਗਾ, ਉਹਨੂੰ ਦੱਸਦੇ ਵੀ ਸਾਡੇ ਨਾਲ ਕੀ ਧੱਕਾ ਹੋਇਆ ਆ, ਕਿਉਂ ਅਸੀਂ ਇਹ ਸਾਰਾ ਕੁਝ ਕਰ ਰਹੇ ਆ। ਸੋ ਤੁਸੀਂ ਗੁਰੂ ਘਰਾਂ ਦੇ ਵਿੱਚ ਨਗਰ ਕੀਰਤਨਾਂ ਤੇ ਪ੍ਰਚਾਰ ਬੰਦ ਕਰਾ ਕੇ ਕਬਜ਼ੇ ਕਰ ਲਏ ਤੇ ਤੁਸੀਂ ਉੱਥੇ ਹਰ ਵਕਤ ਖਾਲਿਸਤਾਨ, ਖਾਲਿਸਤਾਨ, ਖਾਲਿਸਤਾਨ ਕਰਦੇ ਰਹਿੰਦੇ ਆ। ਮੈਂ ਇੱਥੇ ਇੱਕ ਬੰਦੇ ਦੀ ਫੋਟੋ ਲਾਉਣ ਲੱਗਾ ਆ ਅੱਗੇ, ਇਹਦਾ ਨਾਂ ਆ ਅਵਤਾਰ ਧਾਲੀਵਾਲ। ਇਹ ਬੰਦਾ ਨੂੰ ਤੁਸੀਂ ਇੰਨਾ ਬੁਲੀ ਕੀਤਾ, ਉਹ ਬੰਦਾ ਆਖਰੀ ਉਮਰੇ ਜਿਹਨੇ ਸਾਰੀ ਜ਼ਿੰਦਗੀ ਸਿੱਖ ਧਰਮ ਦੇ ਵਿੱਚ ਕੱਢੀ ਆ, ਸਿੱਖੀ ਦੇ ਵਿੱਚ ਪੈਦਾ ਹੋਇਆ, ਉਹ ਹੁਣ ਆਖਰੀ ਉਮਰੇ ਧਰਮ ਤਬਦੀਲ ਕਰਕੇ ਕ੍ਰਿਸਚੀਅਨ ਬਣ ਗਿਆ ਆ। ਉਹਦੇ ਕਹਿਣ ਦੇ ਮੁਤਾਬਕ ਵੀ ਤੁਸੀਂ ਉਹਨੂੰ ਇੰਨਾ ਬੁਲੀ ਕੀਤਾ। ਹੁਣ ਇੱਥੇ ਇਹ ਲੱਗ ਜਾਣਗੇ, ਸਾਨੂੰ ਕੁਆਂਟੀਟੀ ਨਹੀਂ ਚਾਹੀਦੀ, ਸਾਨੂੰ ਕੁਆਲਿਟੀ ਚਾਹੀਦੀ ਹੈ, ਇੱਦਾਂ ਚਾਹੀਦਾ ਆ, ਵੱਡੀ ਪਿਕਚਰ ਦੇਖੋ।
ਉਹ ਸਾਲਿਓ ਤੁਸੀਂ ਗੰਦ ਪਾ ਰੱਖਿਆ ਆ, ਤੁਸੀਂ ਉਹ ਹਰਾਮ ਦੇ ਹੋ, ਤੁਸੀਂ ਮੰਡੀਰਖਾਨਾ ਫੇਕ ਆਈਡੀਆਂ ਦੇ ਪਿੱਛੇ ਪਰਦਿਆਂ ਦੇ ਲੁੱਕ ਕੇ ਬਕਵਾਸ ਕਰਦੇ ਹੋ, ਗਾਲਾਂ ਕੱਢਦੇ ਹੋ, ਮਾਵਾਂ ਭੈਣਾਂ ਇੱਕ ਕਰਦੇ ਹੋ ਅਗਲੇ ਦੀਆਂ, ਉਹਨੂੰ ਤੁਸੀਂ ਸਿੱਖੀ ਦੇ ਵਿੱਚੋਂ ਬਾਹਰ ਕੱਢ ਕੇ ਹੀ ਸਾਹ ਲੈਂਦੇ ਹੋ। ਹੁਣ ਆਮ ਲੋਕਾਂ ਨੂੰ ਇੱਥੇ ਜਾਗਰਤ ਹੋਣ ਦੀ ਲੋੜ ਹੈ। ਕਿੰਨਾ ਕੁ ਟਾਈਮ ਤੁਸੀਂ ਇਹਨਾਂ ਖੱਚਾਂ ਨੂੰ, ਇਹਨਾਂ ਡੰਗਰਾਂ ਨੂੰ ਤੁਸੀਂ ਬਦਮਾਸ਼ੀ ਕਰਨ ਦੇ ਲਈ ਖੁੱਲ੍ਹੇ ਛੱਡਣਾ ਆ? ਜਿਵੇਂ ਮਹੰਤਾਂ ਤੋਂ ਪਹਿਲਾਂ ਗੁਰਦੁਆਰਾ ਸੁਧਾਰ ਲਹਿਰ ਦੇ ਰਾਹੀਂ ਕੀਤਾ ਸੀ ਨਾ, ਉਹ ਕਬਜ਼ੇ ਲਏ ਸੀ ਗੁਰੂ ਘਰਾਂ ਦੇ, ਉਵੇਂ ਹੀ ਤੁਹਾਨੂੰ ਹੁਣ ਜਿਹੜਾ ਆ ਇਹਨਾਂ ਤੋਂ ਵੀ ਗੁਰੂ ਘਰਾਂ ਦੇ ਕਬਜ਼ੇ ਛਡਾਉਣੇ ਪੈਣੇ ਆ। ਕੋਈ ਤੁਹਾਡਾ ਨਗਰ ਕੀਰਤਨ ਇਹ ਨਹੀਂ ਛੱਡਦੇ, ਕੋਈ ਤੁਹਾਡੀ ਗੈਦਰਿੰਗ ਇਹ ਨਹੀਂ ਛੱਡਦੇ, ਇਹ ਆਪਦਾ ਕਰ ਲਿਆ ਕਰਨ ਜਦੋਂ ਕੋਈ ਪਿੱਟ ਸਿਆਪਾ ਕਰਨਾ ਹੁੰਦਾ। ਠੀਕ ਆ, ਸਾਡੇ ਨਾਲ ਇੱਕ ਬਹੁਤ ਵੱਡਾ ਜਿਹੜਾ ਆ ਦੁਖਾਂਤ ਵਾਪਰਿਆ, ਨਸਲਕੁਸ਼ੀ ਹੋਈ ਆ ਸਾਡੀ, ਉਹਦੇ ਤੇ ਤਾਂ ਕੋਈ ਗੱਲ ਹੀ ਨਹੀਂ ਕਰਦਾ ਗਾ। ਉਹਨੂੰ ਵੀ ਕਿਸੇ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਮੈਸੇਜ ਲੈ ਕੇ ਜਾਓ, ਉਹ ਤਾਂ ਲਿਜਾ ਹੀ ਨਹੀਂ ਸਕੇ। ਇੱਥੇ ਤੁਸੀਂ ਆਪਦਿਆਂ ਨਾਲ ਲੜਨ ਜੋਗੇ ਆ। ਜੇ ਕਿਸੇ 'ਚ ਨਿਊਜ਼ੀਲੈਂਡ ਦੇ ਵਿੱਚ ਕੱਲ੍ਹ ਜੁਰਤ ਨਹੀਂ ਸੀ ਕਿਸੇ ਮਾਂ ਦੇ ਪੁੱਤ ਦੇ ਵਿੱਚ, ਹਾਲਾਂਕਿ ਆ ਜਿਹੜੇ ਧੂਤੇ ਇੱਥੇ ਟਿਕਟੌਕ ਤੇ ਬੈਠੇ ਭੌਂਕਦੇ ਆ, ਇਹਨਾਂ ਦੇ ਵਿੱਚੋਂ 10 ਜਣੇ ਨਿਊਜ਼ੀਲੈਂਡ ਦੇ ਵਿੱਚ ਬੈਠੇ ਆ। ਕੀ ਗੱਲ, ਮਾਂ ਮਰ ਗਈ ਸੀ ਕਿ ਮੂਹਰੇ ਗੋਰਾ ਵੇਖ ਕੇ ਸਾਹ ਨਹੀਂ ਨਿਕਲਿਆ? ਆਹ ਆ ਤੁਹਾਡੀ ਔਕਾਤ, ਹਜੇ ਤੁਸੀਂ ਸਟੇਟ ਦੇ ਨਾਲ ਪੰਗੇ ਲੈਣੇ ਆ। ਜਿਹੜਾ ਇੰਦੀ ਕੁੱਤਾ ਭੌਂਕਿਆ ਆ, ਉਹਦੇ ਬਾਰੇ ਦੇ ਵਿੱਚ ਤੁਹਾਡਾ ਫਰਜ਼ ਨਹੀਂ ਸੀ ਬਣਦਾ? ਤੁਸੀਂ ਤਾਂ ਹੁਣ ਉਹਨੂੰ ਕਹਿਤਾ ਸਾਡਾ ਬੰਦਾ ਹੀ ਨਹੀਂ ਤੇ ਭਾਰਤੀ ਹੈ, ਤੇ ਭਾਰਤੀ ਜਿਹੜਾ ਕਰਦੇ ਨੇ, ਜਦੋਂ ਪਿਓ ਨੂੰ ਸੱਦਿਆ ਸੀਗਾ ਉੱਥੋਂ, ਸਿਰਫ ਤੁਹਾਨੂੰ ਇਹ ਆ ਵੀ ਜਿੱਡਾ ਵੱਡਾ ਕੋਈ ਪੇਜ ਹੋਵੇ, ਜਿੱਡਾ ਵੱਡਾ ਕੋਈ ਸੋਸ਼ਲ ਮੀਡੀਆ ਵਾਲਾ ਚੈਨਲ ਹੋਵੇ, ਜਿਹਦੇ ਕੋਈ ਫਾਲੋਅਰ ਹੋਣ, ਚਾਹੇ ਉਹ ਤਮਾਸ਼ਬੀਨ ਹੀ ਹੋਣ, ਤੁਸੀਂ ਉਹਨੂੰ ਪਿਓ ਬਣਾ ਕੇ ਉੱਥੇ ਸੱਦਣਾ ਹੀ ਸੱਦਣਾ ਹੁੰਦਾ ਵੀ ਤੁਹਾਡਾ ਲੋਕਾਂ ਦੇ ਵਿੱਚ ਵਾਹ ਵਾਹ ਖੱਟੋ, ਵਿਊ ਜਾਣ, ਤੁਹਾਨੂੰ ਵਿਖਾਓ ਲੋਕਾਂ ਨੂੰ ਵੀ ਆਹ ਵੇਖੋ ਜੀ ਅਸੀਂ ਆਹ ਕਰਤਾ, ਉਹ ਕਰਤਾ। ਪਰ ਇੱਥੇ ਹਰ ਵਾਰ ਤੁਹਾਡੀ ਗੇਮ ਪੁੱਠੀ ਪੈ ਜਾਂਦੀ ਆ। ਉਹਦਾ ਕਾਰਨ ਆ ਕਿ ਤੁਹਾਡੇ ਪੱਲੇ ਇਮਾਨਦਾਰੀ ਨਹੀਂ, ਤੁਸੀਂ ਹਰਾਮਪੁਣੇ ਦੇ ਉੱਪਰ ਤੁਰੇ ਹੋਏ ਹੋ। ਤੁਸੀਂ ਹਰ ਰੋਜ਼ ਇਸ ਬਦਮਾਸ਼ੀ ਦੇ ਨਾਲ 10-15 ਸਿੱਖਾਂ ਨੂੰ ਸਿੱਖੀ ਦੇ ਵਿੱਚੋਂ ਕੱਢ ਕੇ ਸੌਂਦੇ ਹੋ। ਤੁਸੀਂ ਐਡੇ ਗੰਦੇ ਲੋਕ ਹੋ। ਔਰ ਜਦੋਂ ਤੁਹਾਡੇ ਨਾਲ ਕਿਤੇ ਕੋਈ ਗੱਲਬਾਤ ਹੁੰਦੀ ਆ, ਕਦੇ ਆਹਮਣੇ ਸਾਹਮਣੇ ਬਹਿ ਕੇ ਵਿਚਾਰ ਕਰਨ ਦੀ ਗੱਲ ਹੁੰਦੀ ਆ, ਮੈਂ ਇਹਨਾਂ ਦੇ 10 ਬੰਦਿਆਂ ਨਾਲ ਇਹ ਗੱਲ ਟਾਈਮ ਤੇ ਜਾ ਕੇ ਵੀ ਆਓ ਭਾਈ ਕਿੱਥੇ ਮਿਲਣਾ ਆ, ਬਹਿ ਕੇ ਗੱਲਬਾਤ ਕਰਦੇ। ਤੁਸੀਂ ਕਹਿੰਦੇ ਨਾ ਅਸੀਂ ਸਿਰ ਵੱਢ ਦਿੰਨੇ ਆ, ਅਸੀਂ ਬੰਦਾ ਮਾਰ ਦਿੰਨੇ ਆ, ਅਸੀਂ ਐਂ ਕਰ ਦਿੰਨੇ ਆ। ਮੈਂ ਬਾਈ ਇਹਨਾਂ ਦੇ ਜਿੱਥੇ ਸੱਦ ਕੇ, ਜਿੱਥੇ ਟਾਈਮ ਇਹਨਾਂ ਦਾ, ਜਗ੍ਹਾ ਇਹਨਾਂ ਦੀ, ਪਹੁੰਚ ਕੇ ਅੱਧਾ ਅੱਧਾ ਘੰਟਾ ਉੱਥੇ ਖੜਾ ਰਹਿਣਾ ਵੀ ਆਓ, ਤੇ ਉੱਥੇ ਕਿਸੇ ਦਾ ਸਾਹ ਨਹੀਂ ਨਿਕਲਦਾ, ਕਿਸੇ ਦੀ ਜੁਰਤ ਨਹੀਂ ਪੈਂਦੀ ਵੀ ਆਪਦੀ ਕਾਰ ਦੀ ਬਾਰੀ ਖੋਲ੍ਹ ਕੇ ਥੱਲੇ ਉਤਰ ਜਾਣ। ਆਹ ਇਹਨਾਂ ਦੀ ਔਕਾਤ ਆ ਖੱਚਾਂ ਦੀ, ਜਿਹੜੀਆਂ ਖੱਚਾਂ ਜਿਹੜੀਆਂ ਅੱਜ ਇੱਥੇ ਖਾਲਿਸਤਾਨ ਦੇ ਨਾਂ ਦੇ ਅੱਗੇ ਬਦਮਾਸ਼ੀ ਕਰਦੀਆਂ ਤੇ ਬਾਅਦ ਚ ਫਿਰ ਖਾਲਿਸਤਾਨ ਦੇ ਪਿੱਛੇ ਲੁਕ ਜਾਂਦੀਆਂ ਆ। ਇਹਨਾਂ ਤੋਂ ਅਸਲੀ ਖਾਲਿਸਤਾਨੀ ਵੀ ਜਿਹੜੇ ਵਿਚਾਰੇ ਆਪਦੀਆਂ ਕੁੱਕੀ ਗਿੱਲ ਵਰਗੇ ਆ, ਹੋਰ ਆ ਭਾਈ ਦਲਜੀਤ ਸਿੰਘ ਬਿੱਟੂ ਆ, ਕਿੰਨੇ ਹੀ ਆ, ਗੁਰਦੀਪ ਸਿੰਘ ਖਹਿੜਾ ਆ, ਉਹ ਆਪਦੀਆਂ ਪੱਗਾਂ ਬਚਾਉਂਦੇ ਫਿਰਦੇ। ਇਹਨਾਂ ਨੇ ਉਹਨਾਂ ਦੀਆਂ ਮਾਵਾਂ ਭੈਣਾਂ ਵੀ ਨਹੀਂ ਛੱਡੀਆਂ, ਉਹਨਾਂ ਦੀਆਂ ਧੀਆਂ ਤੱਕ ਦੀਆਂ ਫੋਟੋ ਐਡਿਟ ਕੀਤੀਆਂ ਆ। ਤੇ ਤੁਸੀਂ ਕਿਹੜੀ ਗੱਲ ਨੂੰ ਲੋਕੋ ਚੁੱਪ ਬੈਠੇ ਯਾਰ? ਤੁਸੀਂ ਲੋਕਾਂ ਨੇ ਗੁਰਦੁਆਰਾ ਸਾਹਿਬ ਜਾਣਾ ਛੱਡਤਾ ਇਹਨਾਂ ਧੂਤਿਆਂ ਦੇ ਕਰਕੇ, ਇਹਨਾਂ ਬਦਮਾਸ਼ਾਂ ਕਰਕੇ, ਤੇ ਤੁਸੀਂ ਹਜੇ ਵੀ ਤਮਾਸ਼ਬੀਨੀ ਕਰੀ ਜਾਂਦੇ, ਵੇਖੀ ਜਾਂਦੇ ਇਹਨਾਂ ਦੀ। ਸੋ ਸੰਗਤ ਜੀ, ਆ ਤੁਹਾਡੇ ਚੀਜ਼ਾਂ ਸਾਹਮਣੇ ਨੇ, ਤੁਹਾਡਾ ਜਲੂਸ ਕਢਾ ਕੇ ਰੱਖਤਾ, ਤੇ ਹਜੇ ਹੋਰ ਕੀ ਚਾਹੁੰਦੇ ਹੋ ਵੀ ਲੋਕ ਤੁਹਾਡੇ ਸਿਰ 'ਚ ਛਿੱਤਰ ਮਾਰਨ, ਫੇਰ ਤੁਹਾਨੂੰ ਅਕਲ ਆਊਗੀ? ਆਹ ਤੁਹਾਡੇ ਰੋਲ ਮਾਡਲ ਆ ਮੰਦਬੁੱਧੀ ਇਦਾਂ ਦੇ। ਕਦੇ ਤੁਸੀਂ ਉਹ ਮੰਦਬੁੱਧੀ ਜਾਂ ਉਹ ਬਾਜੇਕਿਆਂ ਵਾਲਾ ਆ, ਇੱਕ ਆ ਜਿਹੜਾ ਹੋਰ ਮੁੱਖ ਮੰਤਰੀ ਆ, ਤੀਜਾ ਇੰਦੀ ਆ, ਇਹ ਤੁਹਾਡੇ ਪਿਓ ਬਣਾਏ ਹੁੰਦੇ ਆ, ਤੇ ਕਹਾਣੀ ਉਲਟ ਪੈ ਜਾਂਦੀ ਆ। ਫਿਰ ਤੁਸੀਂ ਕਹਿੰਦੇ ਸਾਡਾ ਲੈਣ ਦੇਣ ਨਹੀਂ ਕੋਈ, ਸਾਡਾ ਲੈਣ ਦੇਣ ਨਹੀਂ ਕੋਈ। ਆਹ ਤੁਹਾਡੀ ਅਸਲੀਅਤ ਹੈ, ਆਹ ਰਿਐਲਿਟੀ ਆ। ਅਸੀਂ ਦੋ ਬੰਦੇ ਆ, ਮੈਂ ਤੇ ਗਿੱਲ ਬਾਈ, ਸਿਰਫ ਤੇ ਸਿਰਫ ਅਸੀਂ ਇਮਾਨਦਾਰੀ ਨਾਲ ਪਹਿਲਾਂ ਗਰੂਮਿੰਗ ਤੇ ਸੀ ਤੇ ਹੁਣ ਇਹਨਾਂ ਦੇ ਧੂਤਿਆਂ ਦੇ ਜਿਹੜਾ ਮੂਹਰੇ ਖੜ੍ਹੇ ਆ ਵੀ ਬੰਦੇ ਬਣ ਜਾਓ, ਲੋਕਾਂ ਨੂੰ ਜ਼ਿੰਦਗੀ ਜਿਉਣ ਲੈਣ ਦਿਓ। ਜਦੋਂ ਤੁਸੀਂ ਰਾਜ ਲੈ ਲਓਗੇ ਨਾ, ਉਦੋਂ ਤੁਸੀਂ ਨਾ ਵੜਨ ਦਿਆ ਜੇ ਉਹਨਾਂ ਨੂੰ। ਪਰ ਅੱਜ ਅਗਲੇ ਦੀ ਜ਼ਿੰਦਗੀ, ਅਗਲੇ ਨੂੰ ਪਰੇਸ਼ਾਨ ਨਾ ਕਰੋ। ਪਰ ਇਹ ਸਮਝਦੇ ਨਹੀਂ, ਇਹਦੇ ਵਿੱਚ ਲੋਕਾਂ ਦਾ ਆਪ ਦਾ ਕਸੂਰ ਆ, ਜਿਹੜੇ ਇਹਨਾਂ ਨੂੰ ਪਿਓ ਬਣਾ ਕੇ ਸਿਰ ਤੇ ਬਿਠਾਈ ਬੈਠੇ, ਅੰਨ੍ਹਾ ਪੈਸਾ ਇਕੱਠਾ ਕਰੀ ਜਾਂਦੇ ਆ। ਤੁਹਾਨੂੰ ਪਤਾ ਨਹੀਂ ਲੱਗ ਰਿਹਾ ਲੋਕੋ, ਆਪਦੀ ਮਿਹਨਤ ਦੀ ਕਮਾਈ ਅਜਾਈਂ ਗਵਾਈ ਜਾਂਦੇ ਇਹਨਾਂ ਦੇ ਕੋਲੇ, ਤੇ ਜਦੋਂ ਨੂੰ ਪਤਾ ਲੱਗਣਾ ਉਦੋਂ ਨੂੰ ਬਹੁਤ ਸਮਾਂ ਬੀਤ ਗਿਆ ਹੋਣਾ ਤੇ ਫਿਰ ਪਛਤਾਵੇ ਤੋਂ ਪੱਲੇ ਕੁਛ ਨਹੀਂ ਰਹਿ ਜਾਣਾ। ਸਮਝ ਜਾਓ ਵੇਲੇ ਸਿਰ, ਸਮਝ ਜਾਓ। ਧੰਨਵਾਦ।
Flag is not welcome in this country. Your flag ain't welcome in this
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਫਿਰ ਤੋਂ। ਆਹ ਹੁਣ ਜਿਹੜਾ ਗੋਰਾ, ਜਿਹੜੀ ਤੁਸੀਂ ਵੀਡੀਓ ਦੇਖੀ, ਜਿਹੜਾ ਕਹਿ ਰਿਹਾ ਵੀ "Go back to your country", ਇਹ ਕਿਤੇ ਆਰਮੀ ਦੇ ਵਿੱਚ ਫੌਜੀ ਸੀਗਾ। ਇਹ ਨਿਊਜ਼ੀਲੈਂਡ ਜਿਹੜੇ ਰੈਫਰੈਂਡਮ ਵਾਲੇ ਆ ਤੇ ਇਹ ਜਿਹੜੇ ਇਹਨਾਂ ਦੇ ਜਿਹੜੀਆਂ ਆਹ ਕਰਤੂਤਾਂ ਇੰਦੀ ਵਰਗੀਆਂ ਦੇ, ਜਿਹੜੇ ਕਹਿੰਦੇ ਸੀ "Go back to your country", ਉਹਦੇ ਨਤੀਜੇ ਆਉਣੇ ਹੁਣ ਸ਼ੁਰੂ ਹੋ ਗਏ ਆ। ਹੁਣ ਭੁਗਤੋ। ਜਿਹੜਾ ਤੀਜੇ ਦਿਨ ਤੁਸੀਂ ਇੱਥੇ ਲੋਕਾਂ ਦੇ ਕਰ ਕਰਕੇ ਰੋਡ ਬਲਾਕ, ਲੋਕਾਂ ਦਾ ਜੀਣਾ ਹਰਾਮ ਕੀਤਾ। ਹੁਣ ਗੋਰੇ ਉੱਥੇ ਬੋਲ ਪੈਂਦੇ ਹੁਣ ਗੋਰਿਆਂ ਦੇ ਸਾਹਮਣੇ। ਆਹ ਅਕਾਲ ਫੌਜ ਹੋ ਗਿਆ, ਆਹ ਦੁੱਲੀ ਕੁੱਤੀ ਹੋ ਗਈ ਤੇ ਹੋਰ ਜਿਹੜੇ ਹੈਗੇ ਨੇ, ਆਹ ਜਿਹੜਾ ਹੈਗਾ ਇੱਥੇ ਆਉਂਦਾ ਹੁੰਦਾ M16, ਪਤਾ ਨਹੀਂ ਕਿਹੜੇ ਉੱਧਰਲੇ ਹੀ ਆ। ਹੁਣ ਦੇ ਲੈਂਦੇ ਉਹਨੂੰ ਪਿਓ ਨੂੰ ਜਵਾਬ ਕੱਲਾ ਉਹ। ਕਿੰਨੇ ਉਹਦੇ ਮੂਹਰ ਦੀ ਲੰਘ ਕੇ ਜਰੇ ਦੰਦੀਆਂ ਕੱਢੀ ਜਾਂਦੇ ਤੁਸੀਂ। ਅਗਲਾ ਕਹਿੰਦਾ ਨਿਕਲੋ ਇੱਥੋਂ, ਲੈ ਜਾਓ, ਆਹ ਤੁਹਾਡਾ ਫਲੈਗ ਇੱਥੇ welcome ਨਹੀਂ ਹੈਗਾ। ਔਰ ਕੋਈ ਨਹੀਂ ਸੀ ਇਹ ਕਹਿੰਦਾ। ਇਹ ਤੁਹਾਡੀ ਸਾਰੀ ਆ ਜਿਹੜੇ ਸਿੱਖਸ ਫਾਰ ਜਸਟਿਸ ਵਾਲਿਆਂ ਨਾ, ਇਹਨਾਂ ਨੇ ਜਿਹੜਾ ਡਰਾਮਾ ਕੀਤਾ, ਲੋਕਾਂ ਨਾਲ ਲੜਾਈਆਂ ਕੀਤੀਆਂ, ਲੋਕਾਂ ਨੂੰ ਤੰਗ ਕੀਤਾ, ਉਹਦੇ ਨਤੀਜੇ ਨੇ ਇਹ। ਮੈਂ ਜ਼ਿੰਮੇਵਾਰੀ ਨਾਲ ਕਹਿੰਦਾ। ਹੁਣ SFJ ਵਾਲਾ ਕੋਈ ਉੱਥੇ ਵੜਿਆ ਨਹੀਂ ਜਾਂਦਾ, ਪੰਨੂ ਮੂਹਰੇ ਉੱਥੇ ਕਰਦਾ ਇਹਦੇ ਤੇ ਕੇਸ। ਇੱਥੇ ਜਿਹੜੇ ਲੋਕ, ਜਿਹੜੇ ਆਮ ਸਿੱਖ ਆ, ਉਹਨਾਂ ਦਾ ਤਾਂ ਇਹਨਾਂ ਨੇ ਜੀਣਾ ਮੁਸ਼ਕਲ ਕੀਤਾ ਵਾ। ਆ ਧਾਲੀਵਾਲ ਗੰਜਾ ਹੁਣ ਦੇਵੇ ਜਵਾਬ ਇਹਨੂੰ ਪਿਓ ਨੂੰ ਆਪਦੇ ਨੂੰ। ਹੈਂ, ਅਗਲਾ ਠੋਕ ਕੇ ਕਹਿੰਦਾ ਵੀ ਨਿਕਲੋ ਇੱਥੋਂ। ਅਗਲਾ ਕਹਿੰਦਾ ਮੈਂ ਫੌਜ, ਉਹ ਆਰਮੀ 'ਚ ਰਿਹਾ ਉਹ ਬੰਦਾ, ਕਿਸੇ ਕੋਲ ਜਵਾਬ ਨਹੀਂ ਆਇਆ। ਇੱਥੇ ਲਾਈਨਾਂ 'ਚ ਲੱਗੇ ਦੰਦੀਆਂ ਕੱਢੀ ਜਾਂਦੇ ਤੇ ਇੱਥੇ 24-24 ਘੰਟੇ ਇੱਥੇ ਬਹਿ ਕੇ ਅਕਾਲ ਫੌਜ ਵਰਗੇ ਲੱਗ ਪੈਂਦੇ ਨੇ ਇੱਥੇ ਲੈਕਚਰ ਦੇਣ। ਉੱਥੇ ਲੱਭਿਆ ਨਹੀਂ ਕੋਈ, ਉੱਥੇ ਕੱਲਾ ਫਿਰਦਾ ਉਹ, ਕਿਸੇ ਨੇ ਉਹਨੂੰ ਓਏ ਤੱਕ ਨਹੀਂ ਕਹੀ, ਕਿਸੇ 'ਚ ਹਿੰਮਤ ਨਹੀਂ ਹੋਈ ਜਵਾਬ ਦੇਣ ਦੀ। ਸੋ ਆਹ ਹੁੰਦਾ ਜਦੋਂ ਤੁਸੀਂ ਇੰਨੀ ਅੱਤ ਚੱਕੀ ਹੋਵੇ। ਕੀ ਗੱਲ ਆ ਜਿਹੜਾ ਸਾਰਾ ਕੁਝ ਡਰਾਮਾ ਕਰ ਰਹੇ ਨੇ ਇਹ ਸਰਵੇ ਵਾਲਾ, ਪਹਿਲਾਂ ਤਾਂ ਲੋਕਾਂ ਨੂੰ ਝੂਠ ਬੋਲਿਆ। ਇਹ ਆਨਲਾਈਨ ਨਹੀਂ ਹੋ ਸਕਦਾ ਸੀਗਾ ਕਿਸੇ ਨੂੰ ਦਿੱਕਤ ਦਿੱਤੇ ਬਿਨਾਂ, ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਬਿਨਾਂ? ਪਰ ਫਿਰ ਡੋਨੇਸ਼ਨ ਨਹੀਂ ਆਉਣੀ ਸੀਗੀ, ਫਿਰ ਪੈਸਾ ਨਹੀਂ ਸੀ ਇਕੱਠਾ ਆਉਣਾ, ਫਿਰ ਖਬਰਾਂ ਨਹੀਂ ਸੀ ਲੱਗਣੀਆਂ, ਫਿਰ ਬੱਲੇ ਬੱਲੇ ਨਹੀਂ ਸੀ ਹੋਣੀ। ਬਣਨਾ ਕੀ ਇਹਨਾਂ ਵੋਟਾਂ ਦਾ? ਜਮ੍ਹਾਂ ਕਿੱਥੇ ਕਰਾਉਣੀਆਂ? ਅੱਗੇ ਵਾਲੀਆਂ ਦਾ ਕੀ ਬਣਿਆ? ਰੁਲਦੀਆਂ ਫਿਰਦੀਆਂ ਉਹ। ਸੋ ਆਹ ਹੁੰਦਾ। ਹੁਣ ਦਿਓ ਜਵਾਬ ਇਹਨੂੰ ਪਿਓ ਨੂੰ।